ਅੱਜ ਨੌਂ ਸੌ ਵੀਹ ਗੱਟੇ ਲੋਡ ਕੀਤੇ ਸੀ ਜੀਰੀ ਦੇ ਬਾਸਮਤੀ ਝੋਨਾ ਮੰਡੀ ਚੋਂ ਖਰੀਦ ਕੇ। ਉਹ ਨਿਹਾਲ ਸਿੰਘ ਵਾਲਾ ਸ਼ੰਕਰ ਰਾਈਸ ਐਂਡ ਜਨਰਲ ਮਿਲ ਵਿੱਚ ਜਾਣਾ ਸੀ, ਪਰੰਤੂ ਜਿਹੜਾ ਉਹ ਡਰਾਈਵਰ ਹੈ, ਡਰਾਈਵਰ ਹੀ ਖੁਦ ਹੀ ਮਾਲਕ ਸੀ, ਉਹਦੇ ਨਾਲ ਦੋ ਨਾਲ ਉਹਦੇ ਮੁੰਡੇ ਸੀਗੇ ਜੀ, ਜਦੋਂ ਟਰੱਕ ਭਰਨ ਆਏ ਸੀ, ਪਰ ਉਹ ਹਾਲੇ ਤੱਕ ਉੱਥੇ ਪਹੁੰਚਿਆ ਨਹੀਂ ਟਰੱਕ। ਜਦੋਂ ਸਾਨੂੰ ਉਸ- ਪਤਾ ਲੱਗਿਆ ਵੀ ਉਹ ਟਰੱਕ ਨਹੀਂ ਪਹੁੰਚਿਆ, ਤਾਂ ਅਸੀਂ ਯੂਨੀਅਨ 'ਚ ਆ ਕੇ ਗੱਲਬਾਤ ਕੀਤੀ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨਾਲ, ਪ੍ਰਧਾਨਾਂ ਨਾਲ। ਪਰ ਉਹਨਾਂ ਨੇ ਜਦੋਂ ਸਾਰੀ ਤਫਤੀਸ਼ ਕੀਤੀ, ਘਰ ਜਾ ਕੇ ਦੇਖਿਆ, ਘਰ ਜਿੰਦੇ ਲੱਗੇ ਹੋਏ ਸੀ, ਨੰਬਰ ਬੰਦ ਸੀ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਜੀ ਗਿਆਰਾਂ ਦਸੰਬਰ ਨੂੰ, ਤੇ ਗਿਆਰਾਂ ਦਸੰਬਰ ਨੂੰ ਪੁਲਿਸ ਨੂੰ ਇਤਲਾਹ ਦਿੱਤੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਬਹੁਤ ਢਿੱਲ ਬਿਹੇਵੀਅਰ ਰਿਹਾ, ਢਿੱਲਾ ਬਿਹੇਵੀਅਰ ਰਿਹਾ ਜੀ। ਅਸੀਂ ਉਹਨਾਂ ਕੋਲ ਗੇੜੇ ਮਾਰਦੇ ਰਹੇ, ਤਾਂ ਫਿਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਹਾਰ ਕੇ ਗਿਆਰਾਂ ਜਨਵਰੀ ਨੂੰ ਐਸਐਸਪੀ ਸਾਹਿਬ ਕੋਲ ਗਏ ਬਠਿੰਡਾ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਨੂੰ ਇਨਸਾਫ ਮਿਲੂਗਾ, ਤੇ ਉਹਨਾਂ ਨੇ ਅਠਾਰਾਂ ਜਨਵਰੀ ਨੂੰ ਐਫ ਆਈ ਆਰ ਲਾਂਚ ਕਰਕੇ ਉਹਨਾਂ ਪਰ ਕੋਈ ਕਾਰਵਾਈ ਅੱਗੇ ਨਹੀਂ ਹੋਈ ਜੀ। ਪੁਲਿਸ ਉਹ ਬੰਦਿਆਂ ਨੂੰ ਨਹੀਂ ਫੜ ਰਹੀ ਤੇ ਸਾਡਾ ਵਪਾਰ ਬਿਲਕੁਲ ਬੰਦ ਹੋਣ ਦੇ ਕਗਾਰੇ ਆ ਚੁੱਕਿਆ ਜੀ। ਟਰੱਕ ਯੂਨੀਅਨ ਵਾਲਿਆਂ ਨੇ ਬਹੁਤ ਜ਼ੋਰ ਲਾ ਲਿਆ ਵੀ ਬੰਦੇ ਫੜੇ ਜਾਣ, ਪਰ ਪੁਲਿਸ ਕਹਿੰਦੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਉਹ ਕੋਈ ਕਾਰਵਾਈ ਨਹੀਂ ਕਰ ਰਹੀ। ਅਸੀਂ ਇੱਥੇ ਅੱਜ ਸਾਡੇ ਪ੍ਰਧਾਨ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਆਏ ਹੋਏ ਆ ਜੀ, ਟਰੱਕ ਯੂਨੀਅਨ ਦੇ ਮੈਂਬਰ ਵੀ ਆਏ ਹੋਏ ਆ ਜੀ, ਤੇ ਸ਼ੈਲਰ ਐਸੋਸੀਏਸ਼ਨ ਦੇ ਮੈਂਬਰ ਵੀ ਆਏ ਹੋਏ ਆ ਜੀ, ਤੇ ਗੱਲਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਵੀ ਆਏ ਹੋਏ ਆ ਜੀ। ਅਸੀਂ ਤੁਹਾਡੇ ਥਰੂ, ਮੀਡੀਆ ਥਰੂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਡਾ ਵਪਾਰ ਜਮਾਂ ਖਤਮ ਹੋਣ ਦੇ ਕਗਾਰ ਆ ਰਿਹਾ ਹੈ। ਜੇ ਇਹ ਟਰੱਕ ਨਹੀਂ ਚੋਰੀ ਨਹੀਂ ਫੜਦੀ ਪੁਲਿਸ, ਤਾਂ ਇਨ ਫਿਊਚਰ ਹਰ ਇੱਕ ਸਾਲ ਟਰੱਕ ਚੋਰੀ ਹੋਇਆ ਕਰਨਗੇ। ਤੇ ਅਸੀਂ ਜਿਹੜੇ ਕੋਈ ਬੰਦਿਆਂ ਤੇ ਸਾਨੂੰ ਸ਼ੱਕ ਲੱਗਦਾ ਹੈ, ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਕੁਝ ਨਹੀਂ ਕਰਦੀ। ਜਿਨ੍ਹਾਂ ਦਾ ਸਾਨੂੰ ਸ਼ੱਕ ਹੈ ਵੀ ਇਹ ਬੰਦੇ ਇਨਵੋਲਵਡ ਹੈ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ।
ਕਿੱਥੋਂ ਟਰੱਕ ਚੋਰੀ ਹੋਇਆ ਸੀ?
ਇਹ ਮੌੜ ਮੰਡੀ ਤੋਂ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਜਿਹੜਾ ਇਹ ਟਰੱਕ ਨਾ ਮੌੜ ਮੰਡੀ ਤੋਂ ਭਰਿਆ ਗਿਆ ਸੀ।
ਪ੍ਰਧਾਨ ਜੀ, ਤੁਸੀਂ ਕਿੱਥੋਂ ਆਏ ਹੋ ਕਿ ਕਾਹਦੇ ਪ੍ਰਧਾਨ? ਆਪ ਦਾ ਉਹਦਾ ਦੱਸ, ਆਪ ਦਾ ਆਪ ਦਾ ਦੱਸ ਦਿਓ, ਕਿਉਂਕਿ ਪਤਾ ਲੱਗੇ ਤੁਸੀਂ ਕੌਣ।
ਹਾਂਜੀ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਧੇਸ਼ਾਮ ਜੈਨ। ਜਿਹੜੇ ਮੈਨੇਜਰ ਹੈ, ਮੇਰੇ ਭਤੀਜੇ ਨੇ ਜੀ। ਜਿਹੜੇ ਟਰੱਕ 'ਚ ਇਹ ਕਾਰੋਬਾਰ ਕਰਦੇ ਹੈਗੇ ਆੜ੍ਹਤ ਦਾ, ਇਹ ਜਿਹੜਾ ਮੌੜ ਮੰਡੀ ਤੋਂ ਸ਼ੰਕਰ ਰਾਈਸ ਐਂਡ ਜਨਰਲ ਮਿਲ ਲਈ ਬਾਸਮਤੀ ਝੋਨਾ ਖਰੀਦ ਕੇ ਭੇਜਦੇ ਸੀ ਟਰੱਕਾਂ ਰਾਹੀਂ। ਇਹਨਾਂ ਨੇ ਟਰੱਕ ਭਰਿਆ ਹੈਗਾ ਜੋ ਮੌੜ ਮੰਡੀ ਦੀ ਟਰੱਕ ਯੂਨੀਅਨ ਦਾ ਸੀਗਾ। ਇਹਦਾ ਇੱਕੋ ਟਰੱਕ ਗਾਇਬ ਹੋਇਆ ਹੈਗਾ। ਜਿਵੇਂ ਜਿਵੇਂ ਇੱਥੋਂ ਮਾਲ ਜਾਈ ਜਾਂਦਾ ਸੀਗਾ, ਉਵੇਂ ਉਵੇਂ ਰਿਸੀਵਿੰਗ ਇਹਨਾਂ ਕੋਲੇ ਆਈ ਜਾਂਦੀ ਸੀ। ਜਦੋਂ ਲਾਸਟ ਦੇ ਉੱਪਰ ਮਿ- ਮਿਲਾਨ ਹੋਇਆ ਤਾਂ ਇਹ ਟਰੱਕ ਉੱਥੇ ਨਹੀਂ ਪਹੁੰਚਿਆ ਸੀਗਾ। ਜਿਹਦੇ ਟਰੱਕ ਨਹੀਂ ਪਹੁੰਚਿਆ ਤਾਂ ਸਮੁੱਚੀ ਜਿਹੜੀ ਮੌੜ ਮੰਡੀ ਸੀ, ਸਾਡੇ ਆੜ੍ਹਤ ਐਸੋਸੀਏਸ਼ਨ ਵਾਲੇ, ਉਹ ਅਸੀਂ ਟਰੱਕ ਦੇ ਉਹਨਾਂ ਨਾਲ ਸੰਪਰਕ ਕੀਤਾ, ਟਰੱਕ ਦੇ ਪ੍ਰਧਾਨ ਨਾਲ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਜਿਹੜਾ ਹੈਗਾ ਇਸ ਦੇ ਉੱਪਰ ਕਾਰਵਾਈ ਕੀਤੀ ਜਾਊਗੀ, ਟਰੱਕ ਸਾਡੀ ਮੌੜ ਯੂਨੀਅਨ ਦਾ ਹੈਗਾ। ਜਦੋਂ ਉਹਨਾਂ ਨੇ ਆਪਦੇ ਪੱਧਰ ਤੇ ਤਫਤੀਸ਼ ਕੀਤੀ ਤਾਂ ਉਹ ਜਿਹੜਾ ਟਰੱਕ ਮਾਲਕ ਨਹੀਂ ਮਿਲਿਆ। ਉਸ ਤੋਂ ਬਾਅਦ ਸਾਡੇ ਨਾਲ ਇਹ ਟਰੱਕ ਯੂਨੀਅਨ ਵਾਲੇ ਅਸੀਂ ਥਾਣੇ ਦੇ ਵਿੱਚ ਅਪਰੋਚ ਕੀਤੀ, ਲੇਕਿਨ ਥਾਣੇ ਦੇ ਵਿੱਚ ਸਾਨੂੰ ਇੱਕ ਚੀਜ਼ ਨਹੀਂ ਸਮਝ ਆਈ ਵੀ ਇੱਕ ਪਾਸੇ ਤਾਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ, ਜਿਹੜੇ ਕਹਿੰਦੇ ਆ ਵੀ ਅਸੀਂ ਹਰ ਵਰਗ ਨੂੰ ਇਨਸਾਫ ਦਿਵਾਵਾਂਗੇ, ਅੱਜ ਸਾਨੂੰ ਇਨਸਾਫ ਵਾਲੀ ਪੰਜਾਬ ਦੇ ਵਿੱਚ ਗੱਲ ਹੀ ਨਹੀਂ ਲੱਗੀ।
ਇਹ ਸਾਨੂੰ ਤਾਂ ਇਹ ਲੱਗਦਾ ਹੈਗਾ ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਉਹ ਚੋਰਾਂ ਨਾਲ ਮਿਲੀ ਹੋਈ ਹੈ ਔਰ ਇਸ ਵਪਾਰ ਜੋ ਕਰ ਰਹੇ ਹੈ, ਜੋ ਵਪਾਰੀ ਹੈ, ਉਸ ਤਬਕੇ ਨੂੰ ਖਰਾਬ ਕਰਨ ਤੇ ਜਾਂ ਉਸ ਨੂੰ ਨਸ਼ਟ ਕਰਨ ਤੇ ਜਾਂ ਉਸ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਅਸੀਂ ਟਰੱਕ ਆਪਰੇਟਰ ਉਹਦਾ ਥਾਂ ਟਿਕਾਣਾ ਦੱਸਤਾ, ਫਿਰ ਪੁਲਿਸ ਪ੍ਰਸ਼ਾਸਨ ਨਾ ਫੜੇ, ਇੱਕ ਆਮ ਚੋਰੀ ਨੂੰ ਜਾਂ ਇੱਕ ਲੁੱਟ ਖੋਹ ਨੂੰ ਪੁਲਿਸ ਕਿਵੇਂ ਬਰਾਮਦ ਕਰ ਸਕਦੀ ਹੈ? ਸਾਡਾ ਜਿਹੜਾ ਸਭ ਤੋਂ ਵੱਡਾ ਕੁਐਸਚਨ ਇਹ ਹੈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ, ਜਾਂ ਤਾਂ ਬਦਲਾਅ ਦਾ ਨਾਅਰਾ ਨਾ ਦੇਵੇ, ਜਾਂ ਤਾਂ ਪੰਜਾਬ ਸਰਕਾਰ ਦਾ ਲੋਗੋ ਬਣਾ ਲੇ ਵੀ ਅਸੀਂ ਤਾਂ ਵਪਾਰੀਆਂ ਨੂੰ ਖਤਮ ਕਰਨਾ ਤੇ ਅਸੀਂ ਉਹਨਾਂ ਨਾਲ ਧੱਕੇਸ਼ਾਹੀ ਇਸ ਤਰ੍ਹਾਂ ਕਰਦੇ ਰਹਾਂਗੇ। ਇਨਸਾਫ ਮੰਗਣ ਦਾ ਬਹੁਤ ਦੂਰ, ਇਨਸਾਫ ਦੇਣਾ ਹੀ ਨਹੀਂ ਇਹਨਾਂ ਨੇ। ਜਦੋਂ ਹਰ ਇੱਕ ਚੀਜ਼ ਦੱਸਤੀ, ਨਾ ਤਾਂ ਐਸਐਸਪੀ ਕੋਲੇ ਸੁਣਵਾਈ ਹੈ, ਨਾ ਪੁਲਿਸ ਪ੍ਰਸ਼ਾਸਨ ਕੋਲੇ ਸੁਣਵਾਈ ਹੈ। ਮੌੜ ਸਾਨੂੰ ਇਹ ਨਹੀਂ ਪਤਾ ਵੀ ਇਸ ਲੁੱਟ ਗਰੋਹ ਦੇ ਪੁਲਿਸ ਪ੍ਰਸ਼ਾਸਨ ਨਾਲ ਸੰਬੰਧ ਨੇ ਜਾਂ ਖੁਦ ਭਗਵੰਤ ਮਾਨ ਨਾਲ ਸੰਬੰਧ ਨੇ ਜਾਂ ਕਿਸੇ ਰਾਜਨੀਤਿਕ ਲੀਡਰਾਂ ਨਾਲ ਗਹਿਰੇ ਸੰਬੰਧ ਨੇ ਵੀ ਇੱਕ ਤੇਰਾਂ ਲੱਖ ਰੁਪਏ ਦਾ ਜਿਹੜੀ ਠੱਗੀ ਹੋਈ ਹੈ, ਜਿਹੜਾ ਚੋਰ ਵੇਚ ਕੇ ਤੁਰਿਆ ਜਾਂਦਾ ਵੇਚ ਗਿਆ। ਇੱਕ ਚੀਜ਼ ਹੋਰ ਹੈਗੀ ਵੀ ਵਪਾਰੀ ਮਾਲ ਦੇਊ ਕਿਵੇਂ ਟਰੱਕ ਯੂਨੀਅਨ ਨੂੰ, ਭਰੋਸਾ ਚੱਕੇਗਾ ਟਰੱਕ ਯੂਨੀਅਨ ਤੋਂ? ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਬਦਲਾਅ ਦਾ ਨਾਅਰਾ ਦਿੱਤਾ ਸੀ ਤਾਂ ਘੱਟੋ ਘੱਟ ਇਨਸਾਫ ਤਾਂ ਦੇ ਦਿਓ। ਅਸੀਂ ਚੋਰ ਵੀ ਦੱਸਤੇ, ਜਿਹਨੇ ਠੱਗੀ ਮਾਰੀ ਉਹ ਵੀ ਦੱਸਤਾ, ਜੇ ਤੁਸੀਂ ਬੰਦੇ ਫੜਨੇ ਨਹੀਂ ਤਾਂ ਫਿਰ ਬਦਲਾਅ ਵਾਲਾ ਨਾਅਰਾ ਚੱਕ ਦਿਓ।
ਇਹ ਟਰੱਕ ਜਾਣਾ ਕਿੱਥੇ ਸੀ?
ਟਰੱਕ ਜਾਣਾ ਸੀ ਨਿਹਾਲ ਸਿੰਘ ਵਾਲਾ ਜੀ, ਮੌੜ ਤੋਂ ਨਿਹਾਲ ਸਿੰਘ ਵਾਲਾ।
ਇਹ ਚੋਰੀ ਕਦੋਂ ਹੋਇਆ ਸੀ ਗੱਲ ਕਰੀਏ?
ਇਹ ਜਦੋਂ ਜਿਵੇਂ ਜਿਵੇਂ ਟਰੱਕ ਜਾ ਰਹੇ ਸੀ ਨਾ ਮੌੜ, ਜਿਹੜੇ ਬਾਸਮਤੀ ਝੋਨਾ ਨਾ ਜੀ, ਇਹ ਨਿਹਾਲ ਸਿੰਘ ਵਾਲਾ ਜਾ ਰਿਹਾ ਸੀ, ਉਹਨਾਂ ਦੀ ਪਰਚੇਜਿੰਗ ਸੀ, ਜਿਹੜਾ ਆਸ਼ੂ ਕੁਮਾਰ ਉਹਦਾ ਮੈਨੇਜਰ ਸੀ ਮੌੜ। ਇਹ ਟਰੱਕ ਖਰੇ ਮਾਲ ਖਰੀਦ ਕੇ ਟਰੱਕਾਂ ਰਾਹੀਂ ਮਾਲ ਉੱਤੇ ਜਾਂਦਾ ਸੀ, ਬਿਲਟੀ ਨੰਬਰ ਇੱਥੋਂ ਲੱਗਦੀ ਸੀ।
ਪਰਚਾ ਦਰਜ ਹੋ ਗਿਆ ਕਿਸ ਤਰ੍ਹਾਂ ਦਾ?
ਪਰਚਾ ਦਰਜ ਕਰਤਾ, ਚਾਰ ਸੌ ਸੱਤ ਦਾ ਪਰਚਾ ਦਰਜ ਕੀਤਾ ਹੈਗਾ, ਕੋਈ ਸੁਣਵਾਈ ਨਹੀਂ। ਇੱਕ ਵੀ ਅੱਖਾਂ ਪੂੰਝਣ ਵਾਲੀ ਗੱਲ ਕਰਤੀ।
ਮਾਲ ਬਰਾਮਦ ਕੀਤਾ ਨਹੀਂ ਗਾ?
ਮਾਲ ਬਰਾਮਦ ਕੀਤੇ ਨਹੀਂ ਜੀ, ਬੰਦੇ ਵੀ ਨਹੀਂ ਫੜੇ ਜੀ।
ਬੰਦੇ ਵੀ ਨਹੀਂ ਫੜੇ ਜੀ,
ਕੌਣ ਬੰਦਾ ਹੈਗਾ ਉਹ, ਕੋਈ ਪਛਾਣ ਆਈ ਕਿਸੇ ਨੂੰ?
ਬੰਦੇ ਟਰੱਕ ਆਪਰੇਟਰ ਖੁਦ ਆਪ ਮਾਲਕ ਜੀ ਟਰੱਕ ਦੇ ਪਤਾ ਜੀ, ਉੱਭਾ ਪਿੰਡ ਹੈ ਉਹਨਾਂ ਦਾ, ਬੁਰਜ ਢਿੱਲਵਾਂ ਪਿੰਡ ਹੈਗਾ, ਰਿਹਾਇਸ਼ ਉੱਥੇ ਉਹਨਾਂ ਦੀ ਜੱਦੀ ਰਿਹਾਇਸ਼ ਹੈਗੀ, ਆਪ ਦਾ ਟਰੱਕ ਹੈ ਉਹਨਾਂ ਦਾ, ਮੌੜ ਵਿੱਚ ਟਰੱਕ ਪਾਇਆ ਹੋਇਆ ਹੈਗਾ।
ਬੁਰਜ ਲਮਾਈ।
ਦੇਖੋ
ਕਿਸੇ ਕਿਸੇ ਸਿਆਸੀ ਪਾਰਟੀ ਨਾਲ ਉਹਨਾਂ ਦੀ ਅਹ, ਇਹ ਤਾਂ ਨਹੀਂ ਕਿਸੇ।
ਉਹਨਾਂ ਨੇ ਪਹਿਲਾਂ ਹੀ ਬਲੈਂਕ
ਦੇਖੋ ਇਹ ਜਿਹੜਾ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਆਪਾਂ ਕਿਵੇਂ ਕਹਿ ਸਕਦੇ ਵੀ ਸਿਆਸੀ ਪਾਰਟੀ ਨਹੀਂ ਹੈ।
ਅਗਲਾ ਤੁਹਾਡਾ ਫਿਰ ਕਿਸ ਤਰ੍ਹਾਂ ਸੰਘਰਸ਼ ਦੀ ਗੱਲ ਕਰੀਏ?
ਅਗਲਾ ਸੰਘਰਸ਼ ਇਹ ਹੈ ਵੀ ਅਸੀਂ ਜਿਹੜਾ ਹੈਗਾ ਜੇ ਪੁਲਿਸ ਨੇ ਹੁਣ ਵੀ ਨਾ ਕਾਰਵਾਈ ਕੀਤੀ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਬਠਿੰਡਾ ਮਾਨਸਾ ਹਾਈਵੇ ਰੋਡ ਜਾਮ ਕਰਾਂਗੇ, ਮੁਕੰਮਲ ਹੜਤਾਲ ਕਰਾਂਗੇ। ਜੇ ਵਪਾਰੀ ਹੁਣ ਇਕਜੁੱਟ ਨਾ ਹੋਏ ਫਿਰ ਇਕਜੁੱਟ ਨਹੀਂ ਹੁੰਦੇ ਵਪਾਰੀ। ਵਪਾਰੀ ਸਾਡੇ ਇਕਜੁੱਟ ਹੈ। ਸਾਡੀ ਇਹੀ ਪੁਲਿਸ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਹੈ ਕਿ ਜਿਹੜੇ ਸਾਡੇ ਨਾਲ ਠੱਗੀ ਹੋਈ ਹੈ ਜਾਂ ਜਿਹੜੇ ਵੀ ਸਾਡਾ ਝੋਨਾ ਵੇਚੇਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਡਾ ਜਿਹੜਾ ਮਾਲ ਆ ਉਹ ਬਰਾਮਦ ਕੀਤਾ ਜਾਵੇ। ਜੇਕਰ ਇਹ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਗੰਭੀਰ ਸਿੱਟੇ ਨਿਕਲਣਗੇ, ਇਹਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਏਗੀ। ਬਠਿੰਡਾ ਮਾਨਸਾ ਸੜਕ ਵੀ ਜਾਮ ਕਰਾਂਗੇ, ਧਰਨੇ ਵੀ ਲਾਵਾਂਗੇ, ਸਭ ਕੁਝ ਕਰਾਂਗੇ।
ਟਰੱਕ ਯੂਨੀਅਨ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਤੁਹਾਡੇ ਨਾਲ?
ਟਰੱਕ ਯੂਨੀਅਨ ਦਾ ਰਿਸਪੌਂਸ ਇਹ ਹੈ ਕਿ ਉਹ ਸਾਡੇ ਨਾਲ ਹੈਗੇ, ਉਹ ਕਹਿੰਦੇ ਬੈਠੇ ਆ, ਸਾਡੇ ਨਾਲ ਬੈਠੇ ਹੁਣ ਵੀ, ਉਹ ਵੀ ਇਸ ਕਾਰਵਾਈ ਦੇ ਵਿੱਚ ਹੈ ਵੀ ਇਹ ਜਿਹੜੀ ਹੱਲ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਵੀ ਕਾਰੋਬਾਰ ਇਹਦੇ ਉੱਪਰ ਟਿਕਿਆ ਹੋਇਆ ਹੈਗਾ। ਅੱਜ ਜੇ ਟਰੱਕ ਨਹੀਂ ਬਰਾਮਦ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ ਟਰੱਕ ਆਪਰੇਟਰ ਦਾ ਵਿਸ਼ਵਾਸ ਚੱਕਿਆ ਜਾਊਗਾ, ਕਿਸੇ ਵੀ ਵਪਾਰੀ ਨੇ ਮਾਲ ਨਹੀਂ ਦੇਣਾ। ਇਹਦਾ ਤੇਰਾਂ ਲੱਖ ਦਾ ਮਾਲ ਹੈ, ਇਹਦੂ ਵੱਡੇ ਕਰੋੜਾਂ ਕਰੋੜਾਂ ਦਾ ਮਾਲ ਵੀ ਟਰੱਕਾਂ ਰਾਹੀਂ ਜਾਂਦਾ ਹੈ।
ਪੁਲਿਸ ਨੇ ਜਦੋਂ ਤੁਸੀਂ ਉਹਨਾਂ ਕੋਲ ਅਪਰੋਚ ਕਰਦੇ ਹੋ?
ਆਸ਼ੂ, ਤੂੰ ਦੱਸ।
ਸਰ, ਅਸੀਂ ਜਦੋਂ ਗਿਆਰਾਂ ਜਨਵਰੀ ਨੂੰ ਐਸਐਸਪੀ ਸਾਹਿਬ ਕੋਲ ਗਏ ਤਾਂ ਉਦੋਂ ਉਹਨਾਂ ਦਾ ਰਿਸਪੌਂਸ ਵਧੀਆ ਲੱਗਿਆ। ਉਹਨਾਂ ਨੇ ਨਾਲ ਦੀ ਨਾਲ ਸੀਆਈ ਸਟਾਫ ਵਗੈਰਾ ਉਸ ਮਗਰ ਲਾਤਾ ਤੇ ਉਹ ਤਫਤੀਸ਼ ਕਰਦੇ ਰਹੇ। ਪਰ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਹਫ਼ਤਾ ਕੁ ਗੱਲ ਕਰਦੇ ਰਹੇ ਸਾਡੇ ਨਾਲ ਸੀਆਈ ਸਟਾਫ ਵਾਲੇ, ਉਸ ਤੋਂ ਬਾਅਦ ਉਹਨਾਂ ਨੇ ਵੀ ਸਾਡਾ ਫੋਨ ਚੱਕਣਾ ਬੰਦ ਕਰਤਾ, ਸਾਡੀ ਗੱਲ ਸੁਣਨੀ ਬੰਦ ਕਰਤੀ। ਅਸੀਂ ਤਿੰਨ ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਦੇ ਦਫ਼ਤਰ ਗਏ, ਸਾਨੂੰ ਉੱਥੋਂ ਬਾਹਰੋਂ ਹੀ ਕਹਿ ਕੇ ਮੋੜ ਦਿੱਤਾ ਗਿਆ ਵੀ ਐਸਪੀ ਸਾਹਿਬ ਨੂੰ ਮਿਲੋ ਤੁਸੀਂ। ਅਸੀਂ ਕਿਹਾ ਵੀ ਵੀ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਹੈ, ਵੀ ਸਾਡਾ ਉਦੋਂ ਤਾਂ ਐਸਐਸਪੀ ਸਾਹਿਬ ਕਹਿ ਰਹੇ ਸੀ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗੇ। ਅੱਜ ਵੀਹ ਦਿਨ ਹੋ ਗਏ ਉਸ ਗੱਲ ਨੂੰ, ਪਰ ਕੋਈ ਕਾਰਵਾਈ ਨਹੀਂ ਹੋਈ, ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ। ਤਾਂ ਐਸਪੀ ਸਾਹਿਬ ਕੋਲ ਗਏ, ਉਹ ਕਹਿੰਦੇ ਜੀ ਐਸਐਚਓ ਤੇ ਡੀਐਸਪੀ ਸਾਹਿਬ ਮੌੜ ਨੂੰ ਕਹਿ ਰੱਖਿਆ ਸੀਗਾ ਜੀ, ਉਹਨਾਂ ਕੋਲ ਤਾਂ ਅਸੀਂ ਡੇਲੀ ਗੇੜਾ ਮਾਰਦੇ ਹਾਂ, ਸਾਡੀ ਉਹ ਗੱਲ ਹੀ ਨਹੀਂ ਸੁਣਦੇ ਕੋਈ, ਤੇ ਸਾਨੂੰ ਤਾਂ ਤੁਹਾਡੇ ਤੋਂ ਇਨਸਾਫ ਦੀ ਮੰਗ ਹੈ। ਜੇ ਇਨਸਾਫ ਮਿਲੂਗਾ ਤਾਂ ਤੁਸੀਂ ਦੇ ਸਕਦੇ ਹੋ, ਪਰ ਜਿਵੇਂ ਤੁਹਾਡੀਆਂ ਪਹਿਲਾਂ ਗੱਲਾਂ ਬਾਤਾਂ ਸੀ ਤੇ ਹੁਣ ਜੋ ਤੁਸੀਂ ਗੱਲ ਕਰ ਰਹੇ ਹੋ ਉਸ 'ਚ ਬਹੁਤ ਫਰਕ ਹੈ।
ਆਪਣੀ ਫਰਮ ਦਾ ਕੀ ਨਾਮ ਹੈ?
ਆਪਣੀ ਫਰਮ ਦਾ ਨਾਮ ਤਾਂ ਪ੍ਰੇਮ ਕੁਮਾਰ ਅਸ਼ਵਨੀ ਕੁਮਾਰ ਹੈ ਜੀ। ਮੈਂ ਮੈਨੇਜਰ ਹਾਂ Shankar Rice and General Mill Nihal Singh Wala। ਤੇ ਜਿਹੜੇ ਇਹ ਬੰਦੇ ਆ ਜੀ, ਜਿਹੜੇ ਟਰੱਕ ਲੈ ਕੇ ਉਹ ਗਏ ਆ ਜੀ, ਇਹਨਾਂ ਨੇ ਪਹਿਲਾਂ ਬਲੈਂਕ ਬੇਲਾਂ ਲਾਈਆਂ ਜੀ ਸੈਸ਼ਨ ਕੋਰਟ 'ਚ ਬਠਿੰਡਾ ਜੀ, ਤੇ ਉਹ ਉਹਨਾਂ ਦੀ ਰੱਦ ਹੋ ਗਈਆਂ ਜੀ। ਕੱਲ ਉਹਨਾਂ ਨੇ ਫੇਰ ਐਂਟੀਸਪੇਟਰੀ ਬੇਲ ਲਾਈ ਹੈ, ਜਿਨ੍ਹਾਂ ਦੀ ਡੇਟ ਅੱਠ ਫਰਵਰੀ ਹੈ। ਅਸੀਂ ਪੁਲਿਸ ਕੋਲ ਜਾਂਦੇ ਹਾਂ, ਸਾਨੂੰ ਪੁਲਿਸ ਕਹਿੰਦੀ ਤੁਸੀਂ ਬੰਦੇ ਦੱਸੋ ਕਿੱਥੇ ਆ ਜੀ। ਹੁਣ ਅਸੀਂ ਥੋੜ੍ਹੀ ਲੱਭਣੇ ਆ ਜੀ ਬੰਦੇ ਕਿੱਥੇ ਆ, ਉਹ ਤਾਂ ਪੁਲਿਸ ਦਾ ਕੰਮ ਹੈ ਜੀ। ਸਾਨੂੰ ਕਹਿੰਦੇ ਤੁਸੀਂ ਬੰਦੇ ਦੱਸੋ, ਅਸੀਂ ਬੰਦੇ ਚੱਕ ਲਿਆਵਾਂਗੇ। ਅਸੀਂ ਕਹੀਏ ਅਸੀਂ ਕਿੱਥੋਂ ਦੱਸੀਏ, ਤੁਹਾਡੇ ਕੋਲ ਸਾਰਾ ਸਿਸਟਮ ਹੈ ਜੀ। ਹਾਲਾਂਕਿ ਮੌੜ ਪੁਲਿਸ ਸਟੇਸ਼ਨ ਨੇ ਉਹਨਾਂ ਦੀ ਕਾਲ ਡਿਟੇਲ ਸਾਰਾ ਕੁਝ ਕਢਵਾ ਰੱਖਿਆ ਜੀ। ਜਿਨ੍ਹਾਂ ਨਾਲ ਜਿਸ ਡੇਟ ਨੂੰ ਟਰੱਕ ਭਰਿਆ, ਜਿਹੜੇ ਬੰਦੇ ਨਾਲ ਗੱਲ ਹੁੰਦੀ ਹੈ, ਉਹ ਬੰਦਿਆਂ ਨਾਲ ਕੋਈ ਉਹ ਪੁੱਛ ਦੱਸ ਨਹੀਂ ਕਰ ਰਹੇ, ਨਾ ਉਹਨਾਂ ਨੂੰ ਬੁਲਾ ਰਿਹਾ। ਅਸੀਂ ਵੀ ਟਰੱਕ ਯੂਨੀਅਨ ਵਾਲਿਆਂ ਨੇ ਵੀ ਕਿਹਾ ਵੀ ਇਹ ਬੰਦਿਆਂ ਨੇ, ਉਹਨਾਂ 'ਚ ਇੱਕ ਬੰਦਾ ਜਿਹਨੇ ਪਹਿਲਾਂ ਵੀ ਇਹ ਕੰਮ ਕੀਤਾ ਹੋਇਆ, ਉਹ ਨਾਲ ਰਲੇ ਹੋਏ, ਇਹਨਾਂ ਦੀ ਟੀਮ ਹੈ, ਵੀ ਤੁਸੀਂ ਉਹਨਾਂ ਨੂੰ ਬੁਲਾਓ ਜੀ, ਸਾਰਾ ਕੁਝ ਪੰਜ ਮਿੰਟਾਂ 'ਚ ਆ ਜੂ, ਪਰ ਉਹ ਨਹੀਂ ਬੁਲਾ ਰਹੇ ਉਹਨਾਂ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਆੜ੍ਹਤੀ ਐਸੋਸੀਏਸ਼ਨ ਆਪਦੇ ਲੈਵਲ ਤੇ ਬਹੁਤ ਜ਼ੋਰ ਲਾ ਲਿਆ ਜੀ, ਟਰੱਕ ਯੂਨੀਅਨ ਨੇ ਪੂਰੇ ਆਪਦੇ ਲੈਵਲ ਤੇ ਜ਼ੋਰ ਲਾ ਲਿਆ ਜੀ, ਰਾਈਸ ਮਿਲ ਐਸੋਸੀਏਸ਼ਨ ਨੇ ਜ਼ੋਰ ਲਾ ਲਿਆ, ਲੇਬਰ ਯੂਨੀਅਨ ਜਾ ਕੇ ਅਸੀਂ ਜਮਾਂ ਥੱਕ ਗਏ ਜੀ। ਹਾਰ ਕੇ ਅਸੀਂ ਇੱਥੇ ਮਤਲਬ ਤੁਹਾਡੇ ਕੋਲ ਆਏ ਹਾਂ ਵੀ ਸਾਨੂੰ ਇਨਸਾਫ ਮਿਲੇ।
ਇਹ ਜਿਹੜਾ ਮੌੜ ਟਰੱਕ ਯੂਨੀਅਨ ਦਾ ਰਿਕਾਰਡ ਹੈ, ਜਿਹਦੇ 'ਚ ਗੱਡੀ ਕੱਟੀ ਗਈ ਹੈ,
ਟੀ ਬੀ ਦਸ ਡੀ ਜ਼ੈਡ ਇਕਹੱਤਰ ਪਚਵੰਜਾ ਜੀ। ਹਾਂਜੀ, ਛੱਬੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਜੀ ਗੱਡੀ ਕੱਟੀ ਸੀ ਯੂਨੀਅਨ ਚੋਂ ਪੰਜ ਵਜੇ ਦੀ ਬਕਾਰ 'ਚ, ਤੇ ਸਤਾਈ ਗਿਆਰਾਂ ਨੂੰ ਅਸੀਂ ਲੋਡ ਕੀਤੀ ਹੈ ਜੀ ਗੱਡੀ। ਰੀਜਨਲ ਬਿਲਟੀ ਪਈ, ਬਲਕਿ ਦੇਖਿਓ ਰੀਜਨਲ।
ਇਹ ਸਾਡੀ F I R ਦੀ ਨਕਲ ਹੈ।
ਇਹ F I R the copy ਆਹ ਦੇਖੋ ਪਈ, ਆਹ ਕਾਗਜ਼ ਫੜਾਓ ਸਾਰੇ।
ਐਫ ਆਈ ਆਰ ਕਰਵਾਉਣ ਤੋਂ ਬਾਵਜੂਦ ਵੀ, ਥਾਂ ਟਿਕਾਣਾ ਦੱਸਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਇੰਨਾ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈਗਾ ਕਿ ਇਨਸਾਫ ਮਿਲਣਾ ਬਹੁਤ ਮੁਸ਼ਕਲ ਹੈ। ਇਹ ਠੱਗੀ ਇਕੱਲੇ ਸਾਡੇ ਨਾਲ ਨਹੀਂ ਹੋਈ, ਆਉਣ ਵਾਲੇ ਸਮੇਂ 'ਚ ਸਾਰੇ ਲੋਕਾਂ ਨਾਲ ਹੀ ਹੋਣੀ ਹੈ। ਤੇ ਲੋਕਾਂ ਨੂੰ ਇਹ ਵੀ ਸੁਚੇਤ ਕਰਦੇ ਆ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੇ, ਉਹਦੇ ਵਿੱਚ ਇਸ ਪਾਰਟੀ ਦਾ ਜਿਹੜਾ ਹੈਗਾ ਸਾਰਾ ਕੁਝ ਫਰੋਲ ਦਿਆਂਗੇ।
ਉਹ ਸੀ ਜੀ
ਘਟਨਾ ਤੋਂ ਕਿੰਨੇ
ਘਟਿਆਂ ਤੋਂ ਤਕਰੀਬਨ ਪੌਣੇ ਦੋ ਮਹੀਨਿਆਂ ਬਾਅਦ ਐਫ ਆਈ ਆਰ ਕੱਟੀ ਹੈ ਜੀ। ਜਦੋਂ ਘਟਨਾ ਹੋਈ ਹੈ ਉਸ ਤੋਂ ਪੌਣੇ ਦੋ ਮਹੀਨਿਆਂ ਬਾਅਦ ਪੂਰਾ ਜ਼ੋਰ ਲਾ ਕੇ ਜੀ।
ਆਰ ਐਕਸ ਚੌਵੀ ਦੀ ਹੈ ਜੀ, ਆਰ ਐਕਸ ਚੌਵੀ ਇਹ ਹੈ ਜਿਹੜੇ ਸਰਕਾਰ ਨੂੰ ਹਿੱਸਾ ਨਹੀਂ ਦਿੰਦੇ। ਅਸੀਂ ਤਾਂ ਇਹ ਗੱਲ ਕਹਾਂਗੇ, ਜਦੋਂ ਅਸੀਂ ਖੁਦ ਇਨਸਾਫ ਲੈਣ ਵਾਸਤੇ ਬੈਠੇ ਹੈਗੇ, ਜਦੋਂ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਕਿਵੇਂ ਕਹਿ ਦਿਆਂਗੇ ਕਿ ਸਰਕਾਰ ਭ੍ਰਿਸ਼ਟਾਚਾਰ ਨੂੰ ਫੜਦੀ ਹੈ? ਸਰਕਾਰ ਭ੍ਰਿਸ਼ਟਾਚਾਰ ਨੂੰ ਨਹੀਂ ਫੜਦੀ। ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਵੀ ਸਰਕਾਰ ਉਹਨਾਂ ਲੋਕਾਂ ਨੂੰ ਫੜਦੀ ਹੈ ਜਿਹੜੇ ਸਰਕਾਰ ਨੂੰ ਹਿੱਸਾ ਨਹੀਂ ਦਿੰਦੇ ਭ੍ਰਿਸ਼ਟਾਚਾਰ।
ਜੋ ਐਫ ਆਈ ਆਰ ਹੋਈ ਐਸ ਐਸ ਪੀ ਸਾਹਿਬ ਨੂੰ ਮਿਲਣ ਤੋਂ ਬਾਅਦ?
ਹਾਂਜੀ।
ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਕੁਛ ਨਹੀਂ?
ਨਹੀਂ, ਇਸ ਤੋਂ ਪਹਿਲਾਂ ਜੀ ਐਸ ਐਚ ਓ ਮੌੜ ਇਹੀ ਕਹਿੰਦੇ ਰਹੇ ਵੀ ਸਾਨੂੰ ਐਸ ਐਸ ਪੀ ਸਾਹਿਬ ਦੇ ਆਰਡਰ ਹੈ, ਜਿੰਨਾ ਚਿਰ ਅਸੀਂ ਬੰਦੇ ਨੂੰ ਅਰੈਸਟ ਨਹੀਂ ਕਰਦੇ ਤੇ ਉਸ ਤੋਂ ਪਹਿਲਾਂ ਅਸੀਂ ਐਫ ਆਈ ਆਰ ਲਾਂਚ ਨਹੀਂ ਕਰ ਸਕਦੇ। ਉਹ ਸਾਨੂੰ ਇਹੀ ਕਹਿੰਦੇ ਰਹੇ ਆ ਡੇਢ ਮਹੀਨਾ।
ਇੱਕ ਤੁਸੀਂ ਕਿਹਾ ਵੀ ਐਸਐਸਪੀ ਸਾਹਿਬ ਮਿਲੇ ਨਹੀਂ ਤੁਹਾਨੂੰ, ਕਿਵੇਂ ਦੇਖਦੇ ਹੋ ਜਿਹੜਾ ਅਹ, ਤੁਹਾਡਾ ਕੰਮ ਵੀ ਨਹੀਂ ਹੋ ਰਿਹਾ ਤੇ ਉਦੋਂ ਐਸਐਸਪੀ ਸਾਹਿਬ ਮਿਲੇ ਨਹੀਂ ਤੁਹਾਨੂੰ?
ਅਸੀਂ ਇਹ ਸੋ ਇਹ ਮੰਨ ਰਹੇ ਹਾਂ ਜੀ, ਜਿਵੇਂ ਪਹਿਲਾਂ ਜਦੋਂ ਮਿਲੇ ਸੀ ਉਦੋਂ ਬਿਹੇਵੀਅਰ ਹੋਰ ਸੀਗਾ ਜੀ, ਉਦੋਂ ਰੁਖ ਹੋਰ ਸੀ, ਤੇ ਹੁਣ ਸਾਰੀ ਗੱਲ ਹੀ ਬਦਲ ਗਈ ਜੀ, ਸਾਰੇ ਵਰਡ ਹੀ ਬਦਲ ਗਏ ਜੀ। ਐਸਪੀ ਸਾਹਿਬ ਦੇ ਵੀ ਵਰਡ ਬਦਲ ਗਏ ਵੀ ਅਸੀਂ ਕਰ ਰਹੇ ਹਾਂ, ਕਰਾਂਗੇ। ਅਸੀਂ ਕਹੀ ਕਦੋਂ ਕਰੋਗੇ ਜੀ? ਵੀਹ ਦਿਨ ਹੋ ਗਏ ਜੀ, ਅੱਜ ਸਾਡਾ ਦੋ ਮਹੀਨੇ ਹੋ ਗਏ ਚੋਰੀ ਹੋਈ ਨੂੰ ਜੀ, ਤੇਰਾਂ ਲੱਖ ਦੀ ਚੋਰੀ ਹੈ ਜੀ। ਬੰਦੇ ਜਮਾ ਓਪਨ ਸਰੇਆਮ ਜਦੋਂ ਬਲੈਂਕ ਬੇਲਾਂ ਲਾਈ ਜਾਂਦੇ, ਐਂਟੀਸਪੇਟਰੀ ਬੇਲ ਲਾ ਰਹੇ ਆ, ਤੇ ਬਠਿੰਡਾ ਆਉਂਦੇ ਆ, ਸਾਈਨ ਕਰਦੇ, ਫੇਰ ਹੀ ਲਾ ਰਹੇ ਆ ਨਾ ਜੀ, ਪਰ ਫੇਰ ਵੀ ਨਹੀਂ ਪੁਲਿਸ ਕੁਛ ਕਰ
ਤੁਹਾਨੂੰ
ਕਿਹਦਾ ਬਿਹੇਵੀਅਰ ਚੇਂਜ ਹੋ
ਰਹੀ।
ਕਿਹਨੇ ਮਨਾ ਕੀਤਾ ਜੋ ਐਸਐਸਪੀ ਸਾਹਿਬ ਨੂੰ ਦੁਬਾਰਾ ਮਿਲਣ ਗਏ ਸੀ, ਕਿੰਨੇ ਬੰਦੇ ਨੇ ਮਨਾ ਕੀਤਾ?
ਗਿਆ?
ਆਪਣੇ ਉਹਨਾਂ ਦੇ ਗੇਟ ਦੇ ਬਾਹਰ ਹੀ ਬੈਠੇ ਸੀ, ਸ਼ਾਇਦ ਰੀਡਰ ਸੀ ਜਾਂ ਉਹਨਾਂ ਦੇ ਸਿਕਿਉਰਿਟੀ ਗਾਰਡ।
ਬਿਹੇ ਜਿਹੜੀ ਤੁਸੀਂ ਇਹ ਆਪਾਂ ਗੱਲ ਕੀਤੀ ਬਿਹੇਵੀਅਰ ਦੀ, ਕਿਹਦਾ ਬਿਹੇਵੀਅਰ ਚੇਂਜ ਹੋ ਗਿਆ?
ਜਦੋਂ ਹੀ ਸਾਨੂੰ ਐਸਐਸਪੀ ਆਫਿਸ ਦੇ ਅੰਦਰ ਹੀ ਨਹੀਂ ਐਂਟਰ ਕਰਨ ਦਿੱਤਾ, ਜਦੋਂ ਮਤਲਬ ਅਸੀਂ ਗਿਆਰਾਂ ਜਨਵਰੀ ਨੂੰ ਗਏ ਆ, ਉਦੋਂ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਵੀ ਇਹ ਚੋਰੀ ਅਸੀਂ ਜਲਦੀ ਤੋਂ ਜਲਦੀ ਫੜਾਂਗੇ ਤੇ ਬੰਦਿਆਂ ਨੂੰ ਸਜ਼ਾ ਮਿਲੇਗੀ ਬਣਦੀ, ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਊ। ਪਰ ਜਦੋਂ ਹੁਣ ਅਸੀਂ ਗਏ ਤਾਂ ਹੁਣ ਸਾਨੂੰ ਆਫਿਸ ਨਹੀਂ ਐਂਟਰ ਕਰਨ ਦਿੱਤਾ। ਸੀਆਈ ਸਟਾਫ ਵਾਲੇ ਜਿਨ੍ਹਾਂ ਦਾ ਸਾਡੇ ਕੋਲ ਫੋਨ ਆਉਂਦਾ ਸੀ, ਉਹ ਸਾਡਾ ਫੋਨ ਚੱਕਣਾ ਬਿਲਕੁਲ ਬੰਦ ਕਰ ਗਏ ਜੀ। ਐਸਪੀਡੀ ਅਜੇ ਗਾਂਧੀ ਜੀ ਸਾਨੂੰ ਕਹਿ ਰਹੇ ਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ, ਅਸੀਂ ਬੰਦੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਦੋਂ ਮਿਲ ਕੇ ਤੁਹਾਨੂੰ ਦੱਸ ਦਾਂਗੇ।
ਲੱਗਦਾ ਇਹ ਪੁਲਿਸ ਅਧਿਕਾਰੀਆਂ ਤੇ ਕੋਈ ਦਬਾਅ ਪਾਇਆ ਹੋਊਗਾ?
ਨਹੀਂ ਜੀ, ਨਹੀਂ, ਹਾਂਜੀ, ਸੌ ਪਰਸੈਂਟ ਜੀ, ਇੱਕ ਸੌ ਇੱਕ ਪਰਸੈਂਟ ਪੁਲਿਸ ਪ੍ਰਸ਼ਾਸਨ ਤੇ ਦਬਾਅ ਪਿਆ, ਪੋਲੀਟੀਕਲ ਦਬਾਅ ਪਿਆ, ਕਿਉਂਕਿ ਮੌੜ ਮੰਡੀ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਬਹੁਤ ਜ਼ੋਰ ਲਾਇਆ ਐਫ ਆਈ ਆਰ ਲਈ, ਕੁਛ ਨਹੀਂ ਕੋਈ ਕਾਰਵਾਈ ਹੋਈ। ਜਦੋਂ ਅਸੀਂ ਬਠਿੰਡਾ ਆਏ ਫਿਰ ਐਫ ਆਈ ਆਰ ਦਰਜ ਹੋਈ। ਹੁਣ ਉਹ ਐਫ ਆਈ ਆਰ ਦਰਜ ਕਰਕੇ ਕਹਿੰਦੇ ਅਸੀਂ ਐਫ ਆਈ ਆਰ ਦਰਜ ਕਰਤੀ, ਅਸੀਂ ਜਦੋਂ ਬੰਦੇ ਫੜੇ ਗਏ ਚੱਕ ਲਾਂਗੇ।
ਤੁਹਾਡੇ ਹਲਕੇ ਦਾ ਵਿਧਾਇਕ ਹੈਗਾ, ਉਹਦਾ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਦੇਖੋ, ਉਸ ਦੇ ਰਿਸਪੌਂਸ ਦੀ ਗੱਲ ਤਾਂ ਇਹ ਹੈ ਨਾ ਜੀ, ਕਿਉਂਕਿ ਅੱਜ ਕੱਲ੍ਹ ਹਰ ਇੱਕ ਪਾਰਟੀ ਨਾਲ ਕੋਈ ਨਾ ਕੋਈ ਕਿਤੇ ਖੜਾ ਹੁੰਦਾ ਹੈ, ਠੀਕ ਹੈ ਨਾ? ਵੋਟਾਂ ਪਾਉਣਾ ਹਰ ਇੱਕ ਨਾਗਰਿਕ ਦਾ ਫਰਜ਼ ਹੈ, ਕਿਸੇ ਨੇ ਵੀ ਪਾ ਦੇ। ਲੇਕਿਨ ਮਗਰੋਂ ਇੱਥੇ ਆ ਕੇ ਇਹੀ ਗੱਲ ਬਣ ਜਾਂਦੀ ਵੀ ਸਾਨੂੰ ਵੋਟ ਨਹੀਂ ਪਾਈ। ਵੋਟ ਤਾਂ ਸਾਡੀ ਇੱਕ ਹੁੰਦੀ ਹੈ ਨਾ, ਪਾਰਟੀਆਂ ਚਾਰ ਹੁੰਦੀਆਂ ਨੇ, ਜਿੱਤਣ ਵਾਲਾ ਵੀ ਇੱਕ ਹੈਗਾ। ਲੇਕਿਨ ਜਿੱਤਣ ਵਾਲਾ ਜਿਹੜਾ ਵਿਧਾਇਕ ਹੈ, ਕਦੇ ਉਹਨੇ ਇਹ ਨਹੀਂ ਸੋਚਿਆ ਵੀ ਯਾਰ ਮੈਂ ਜਦੋਂ ਜਿੱਤ ਗਿਆ ਤਾਂ ਮੈਨੂੰ ਸਭ ਨੇ ਵੋਟਾਂ ਪਾਈਆਂ ਨੇ। ਇਹ ਅਸੀਂ ਪਹਿਲਾਂ ਵੀ ਕਈ ਐਮਐਲਏ ਨੂੰ ਸਬਕ ਸਿਖਾਇਆ, ਜਿਹੜੀ ਗੱਲ ਇਹ ਸੋਚ ਲੈਂਦਾ ਵੀ ਸਾਨੂੰ ਇਹਨੇ ਵੋਟ ਨਹੀਂ ਪਾਈ। ਤੇ ਇਹ ਕਿਹੜਾ ਕੋਈ ਉਹਨਾਂ ਨੂੰ ਪਰਮਿਟ ਦਿੱਤਾ ਸੀ ਵੀ ਹਰ ਸਾਲ ਤੁਸੀਂ ਜਿੱਤਣਾ ਹੈਗਾ? ਆਉਣ ਵਾਲਾ ਸਮਾਂ ਹੁੰਦਾ, ਕੋਈ ਗੱਲ ਨਹੀਂ, ਲੋਕ ਸਭਾ 'ਚ ਵੀ ਦੱਸਾਂਗੇ ਅਸੀਂ। ਇਹ ਵੋਟਾਂ ਦਾ ਸਬਕ ਤਾਂ ਲੋਕ ਸਭਾ 'ਚ ਹੀ ਸਿਖਾ ਦੇਂਗੇ ਉਹਨਾਂ ਨੂੰ।
ਸਰ, ਐਮਐਲਏ ਸਾਹਿਬ ਨੂੰ ਮਿਲੇ ਤੁਸੀਂ?
ਮਿਲੇ ਆ ਜੀ। ਐਮਐਲਏ ਸਾਹਿਬ ਜਿਹੜੀ ਗੱਲ ਕਰਵਾਉਣਾ ਚਾਹੁੰਦੇ ਸੀ, ਅਸੀਂ ਉਹ ਨਹੀਂ ਕਰਦੇ।
ਕੀ ਕਰਾਉਣਾ ਚਾਹੁੰਦੇ ਸੀ?
ਉਹ ਕਹਿੰਦੇ ਜੀ ਟਰੱਕ ਦੇ ਪ੍ਰਧਾਨ ਤੇ ਪਰਚਾ ਦਿਓ।
ਜਦੋਂ ਟਰੱਕ ਇਹਨੂੰ ਸਾਡੇ ਨਾਲ ਆ, ਅਸੀਂ ਕਿਸੇ ਪਰਚਾ ਕਿਉਂ ਕਰਾਈਏ? ਅਸੀਂ ਤਾਂ ਸਿਰਫ ਉਸੇ ਬੰਦੇ ਦਾ ਪਰਚਾ ਕਰਾਵਾਂਗੇ ਜਿਹੜਾ ਸਾਡਾ ਮਾਲ ਲੈ ਕੇ ਗਿਆ।
ਟਰੱਕ ਯੂਨੀਅਨ ਤੇ ਕਿਉਂ ਕਰਾਉਣ ਨੂੰ ਫਿਰਦੇ? ਕੀ ਕਾਰਨ ਕੀ ਸੀ?
ਕਾਰਨ ਇਹੀ ਹੈ ਜੀ, ਹੁਣ ਤੁਹਾਨੂੰ ਵੀ ਸਭ ਨੂੰ ਪਤਾ ਹੈਗਾ, ਹਰ ਇੱਕ ਥਾਂ ਤੇ ਜਿੱਥੋਂ ਦਾ ਵਿਧਾਇਕ ਹੁੰਦਾ ਹੈਗਾ, ਉੱਥੇ ਦਾ ਉਹ ਆਪਦਾ ਪ੍ਰਧਾਨ ਬਣਾਉਂਦਾ ਹੈਗਾ, ਕਿਉਂਕਿ ਅੱਗੇ ਕੰਮ ਚੱਲਦਾ ਹੈਗਾ। ਇਹ ਜਿਹੜਾ ਪ੍ਰਧਾਨ ਹੈ, ਇਹ ਬਹੁਤ ਥੋੜ੍ਹਾ ਜਿਹਾ ਸਖਤ ਵੀ ਹੈ ਤੇ ਭ੍ਰਿਸ਼ਟਾਚਾਰ ਤੋਂ ਮੁਕਤ ਵੀ ਹੈ ਤੇ ਬੰਦਾ ਸਾਡੀ ਨਜ਼ਰ 'ਚ ਇਮਾਨਦਾਰ ਵੀ ਹੈ, ਕਿਉਂਕਿ ਇਸੇ ਕਰਕੇ ਟਰੱਕ ਆਪਰੇਟਰ ਉਹਦੇ ਨਾਲ ਖੜੇ ਹੈ। ਕਿਉਂਕਿ ਇਸ ਤੋਂ ਪਹਿਲਾਂ ਕਈ ਵਿਧਾਇਕਾਂ ਨੇ ਕਈ ਵਿਧਾਇਕਾਂ ਨੇ ਵਿਧਾਇਕ ਛੱਡੋ, ਜਿਹੜੇ ਸੇਖੋਂ ਸਾਹਿਬ ਸੀ ਉਸ ਸਮੇਂ ਦੇ ਇੱਥੇ ਦੇ ਮੰਤਰੀ ਵੀ ਸੀ, ਉਹਨਾਂ ਨੇ ਵੀ ਜ਼ੋਰ ਲਾਇਆ ਇਹਨਾਂ ਦੀ ਪ੍ਰਧਾਨਗੀ ਬਦਲਣ ਵਾਸਤੇ, ਲੇਕਿਨ ਟਰੱਕ ਆਪਰੇਟਰ ਉਹਦੇ ਨਾਲ ਚਟਾਨ ਵਾਂਗ ਖੜੇ, ਕਿਉਂਕਿ ਟਰੱਕ ਆਪਰੇਟਰਾਂ ਨੂੰ ਉੱਥੋਂ ਇਨਸਾਫ ਮਿਲਦਾ ਹੈਗਾ, ਉੱਥੋਂ ਉਹਨਾਂ ਦਾ ਜਿਹੜਾ ਕਾਰੋਬਾਰ ਵਧੀਆ ਚੱਲਦਾ ਹੈਗਾ, ਉੱਥੇ ਲੁੱਟ ਖਸੁੱਟ ਦਾ ਨਾਮ ਹੈ ਨਹੀਂ। ਇਸ ਕਰਕੇ ਲੋਕ ਲਾ ਲਓ ਜਾਂ ਟਰੱਕ ਆਪਰੇਟਰ ਲਾ ਲਓ, ਉਹ ਟਰੱਕ ਯੂਨੀਅਨ ਪ੍ਰਧਾਨ ਦੇ ਨਾਲ ਖੜੇ।
ਇਹ ਵਿਧਾਇਕ ਵੀ ਇਹਨੂੰ ਬਦਲਣਾ ਚਾਹੁੰਦੇ ਹੈਗੇ?
ਇੱਥੇ ਬਹੁਤ ਵਾਰੀ ਟਰੱਕ ਦੇ ਕਬਜ਼ਾ ਹੋਣ ਦੀ ਕੋਸ਼ਿਸ਼ ਕੀਤੀ ਗਈ, ਬਹੁਤ ਵਾਰੀ, ਲੇਕਿਨ ਕਾਮਯਾਬ ਨਹੀਂ ਹੋਏ, ਕਿਉਂਕਿ ਟਰੱਕ ਆਪਰੇਟਰ ਇੱਕ ਮੋਤੀ 'ਚ ਪਰੋਏ ਹੋਏ ਨੇ ਕਿ ਉਹਨਾਂ ਨੂੰ ਜਿਹੜਾ ਟਰੱਕ ਆਪਰੇਟਰ ਪ੍ਰਧਾਨ ਤੇ ਵਿਸ਼ਵਾਸ।
ਧੰਨਵਾਦ।